ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਵਿੱਚ ਬੀਤੀ ਰਾਤ ਤੋਂ ਲਗਾਤਾਰ ਬਾਰਿਸ਼ ਹੋ ਰਹੀ ਆ, ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਆ, ਦੂਸਰੇ ਪਾਸੇ ਪ੍ਰਸ਼ਾਸਨ ਦੀ ਜਿਹੜੇ ਵਾਅਦੇ ਤੇ ਦਾਅਵਿਆਂ ਦੀਆਂ ਪੋਲਾਂ ਵੀ ਖੋਲ੍ਹੀਆਂ ਗਈਆਂ। ਤੁਹਾਨੂੰ ਬਠਿੰਡਾ ਦੇ ਡਿਪਟੀ ਕਮਿਸ਼ਨਰ ਦੀ ਕੋਠੀ ਦੇ ਬਿਲਕੁਲ ਸਾਹਮਣੇ ਖੜੇ ਆ, ਜਿੱਥੋਂ ਦੀਆਂ ਤੁਹਾਨੂੰ ਤਸਵੀਰਾਂ ਦੇਖ ਸਕਦੇ ਹੋ ਵੀ ਇੱਕ ਮੋਟਰਸਾਈਕਲ ਚਾਲਕ ਆ ਤੇ ਉਹ ਲੰਘ ਰਹੇ ਸੀ ਤੇ ਉਹਨਾਂ ਦਾ ਜਿਹੜਾ ਮੋਟਰਸਾਈਕਲ ਬੰਦ ਹੋ ਗਿਆ ਤੇ ਹੁਣ ਉਹ ਪੈਦਲ ਵਿੱਚ ਪਾਣੀ ਦੇ ਵਿੱਚ ਦੀ ਔਖੇ ਹੋ ਕੇ ਜਾ ਰਹੇ ਆ। ਡਿਪਟੀ ਕਮਿਸ਼ਨਰ ਬਠਿੰਡਾ ਦੀ ਕੋਠੀ ਤੇ ਨਾਲ ਹੀ ਐਸਐਸਪੀ ਬਠਿੰਡਾ ਦੀ ਕੋਠੀ ਆ, ਉਸ ਦੇ ਗੇਟ ਦੇ ਜੇ ਆਪਾਂ ਕਹਿ ਦਈਏ ਇੱਕ ਤਰ੍ਹਾਂ ਦੀਆਂ ਸਾਹਮਣੇ ਦੀਆਂ ਤਸਵੀਰਾਂ ਨੇ। ਪਿਛਲੇ ਦਿਨਾਂ ਤੋਂ ਜਿਹੜੀ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ, ਜਿਸ ਕਾਰਨ ਲੋਕਾਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਸੀ। ਜਿੱਥੇ ਟੈਂਪਰੇਚਰ ਬੇਸ਼ੱਕ ਘਟਿਆ ਸੀ, ਪਰ ਜਿਹੜੀ ਤਪਸ਼ ਆ ਉਹ ਬਹੁਤ ਜ਼ਿਆਦਾ ਸੀ, ਜਿਸ ਕਾਰਨ ਕਾਫੀ ਸਮੱਸਿਆ ਆਉਂਦੀ ਸੀ। ਲੋਕਾਂ ਵੱਲੋਂ ਵੀ ਲਗਾਤਾਰ ਇਸ ਗੱਲ ਨੂੰ ਲੈ ਕੇ ਚਰਚਾਵਾਂ ਕੀਤੀਆਂ ਜਾਂਦੀਆਂ ਸੀ ਵੀ ਜਿਹੜੀ ਬਾਰਿਸ਼ ਆ ਆਸ-ਪਾਸ ਦੇ ਇਲਾਕਿਆਂ 'ਚ ਜਾਂ ਆਸ-ਪਾਸ ਦੇ ਜ਼ਿਲ੍ਹਿਆਂ 'ਚ ਜਿਹੜੀ ਬਾਰਿਸ਼ ਆ ਉਹ ਬਹੁਤ ਪਈ ਸੀ, ਪਰ ਬਠਿੰਡਾ ਵਿੱਚ ਲਗਾਤਾਰ ਜਿਹੜੇ ਆਪਾਂ ਕਹਿ ਦਈਏ ਇੱਕ ਮੌਸਮ ਵਿਭਾਗ ਵੱਲੋਂ ਕਿਹਾ ਜਾਂਦਾ ਸੀ ਵੀ ਜਿਹੜਾ ਅਲਰਟ ਜਾਰੀ ਕੀਤੇ ਜਾਂਦੇ ਸੀ ਵੀ ਜਿਹੜੀ ਬਾਰਿਸ਼ ਉਹ ਪਊਗੀ, ਪਰ ਬਠਿੰਡਾ ਵਿੱਚ ਨਹੀਂ ਪੈ ਰਹੀ ਸੀ। ਪਰ ਬੀਤੀ ਰਾਤ ਤੋਂ ਲਗਾਤਾਰ ਬਾਰਿਸ਼ ਪੈ ਰਹੀ ਆ ਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਆ। ਪਰ ਦੂਸਰੇ ਪਾਸੇ ਜੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਦੀ ਕੋਠੀ, ਐਸਐਸਪੀ ਦੀ ਕੋਠੀ, ਮਹਿਲਾ ਥਾਣੇ ਦੀ ਤੇ ਪਾਵਰ ਹਾਊਸ ਰੋਡ ਤੇ ਮਾਲ ਰੋਡ ਦੀਆਂ ਤੁਹਾਨੂੰ ਨਾਲ ਦੀ ਨਾਲ ਸਾਰੀਆਂ ਤਸਵੀਰਾਂ ਦਿਖਾਵਾਂਗੇ, ਕਿਵੇਂ ਜਿਹੜੀਆਂ ਗੱਡੀਆਂ ਪਾਣੀ ਦੇ ਵਿੱਚ ਬੰਦ ਹੋ ਜਾਂਦੀਆਂ, ਰਿਕਸ਼ਾ ਚਾਲਕ ਜਦੋਂ ਕੋਈ ਗੱਡੀ ਲੈ ਕੇ ਲੰਘਦਾ, ਰਿਕਸ਼ਾ ਚਾਲਕ ਹੀ ਸੀ, ਉਹਦਾ ਰਿਕਸ਼ਾ ਵੀ ਡਿੱਗ ਪੈਂਦਾ। ਮਤਲਬ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਸ਼ਹਿਰ ਦੀਆਂ, ਨਗਰ ਨਿਗਮ ਦੀ ਜਿਹੜੀ ਪੋਲ ਆ ਉਹ ਖੋਲ੍ਹੀ ਜਾਂਦੀ ਆ। ਲਗਾਤਾਰ ਪਿਛਲੇ ਦਿਨੀ ਵੀ ਜਿਹੜੀਆਂ ਸੀਵਰੇਜ ਦੀਆਂ ਸਮੱਸਿਆਵਾਂ ਨੂੰ ਲੈ ਕੇ ਲੋਕਾਂ ਵੱਲੋਂ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਜਾਂਦੀ ਸੀ, ਧਰਨੇ ਪ੍ਰਦਰਸ਼ਨ ਕੀਤੇ ਜਾਂਦੇ ਸੀ ਕਿ ਵੀ ਜਿਹੜੇ ਸੀਵਰੇਜ ਦੀ ਆ ਤ੍ਰਿਵੇਣੀ ਕੰਪਨੀ ਕੋਲ ਠੇਕਾ ਦਿੱਤਾ ਹੋਇਆ ਪਿਛਲੀਆਂ ਸਰਕਾਰਾਂ ਦਾ, ਜਿਸ ਕਾਰਨ ਉਹਨਾਂ ਵੱਲੋਂ ਹਮੇਸ਼ਾ ਹੀ ਇਹ ਜਿਹੜੇ ਲੋਕਾਂ ਦੀ ਸਮੱਸਿਆਵਾਂ ਸਾਹਮਣੇ ਆਉਂਦੀ ਸੀ ਵੀ ਜਿਹੜੇ ਸੀਵਰੇਜ ਦੀ ਸਫਾਈ ਨਹੀਂ ਸੀ ਹੋਈ। ਲੋਕ ਇਹ ਚਰਚਾਵਾਂ ਪਹਿਲਾਂ ਹੀ ਕਰਦੇ ਸੀ ਕਿ ਜਿਹੜੇ ਜੇ ਸੀਵਰੇਜ ਦੀ ਸਫਾਈ ਨਹੀਂ ਹੁੰਦੀ ਤੇ ਬਾਰਿਸ਼ ਨਾਲ ਬਹੁਤ ਮਾੜਾ ਹਾਲ ਹੋਣ ਵਾਲਾ, ਤੇ ਉਹ ਫਿਰ ਉਵੇਂ ਹੀ ਹੋਇਆ। ਤ੍ਰਿਵੇਣੀ ਕੰਪਨੀ ਵੱਲੋਂ ਨਾ ਸਫਾਈ ਹੋਣ ਕਾਰਨ ਜਾਂ ਕਾਰਪੋਰੇਸ਼ਨ ਵੱਲੋਂ ਨਾ ਧਿਆਨ ਦੇਣ ਕਾਰਨ ਜਿਹੜਾ ਸੜਕਾਂ ਤੇ, ਬਠਿੰਡੇ ਸ਼ਹਿਰ ਦੀਆਂ ਸੜਕਾਂ ਤੇ ਜਿਹੜਾ ਪਾਣੀ ਸ਼ਰੇਆਮ, ਤੁਹਾਨੂੰ ਨਾਲ ਦੀ ਨਾਲ ਡਿਪਟੀ ਕਮਿਸ਼ਨਰ ਬਠਿੰਡਾ ਦੇ ਗੇਟ ਦੀ ਤਸਵੀਰ ਅਤੇ ਨਾਲ ਹੀ ਐਸਐਸਪੀ ਬਠਿੰਡਾ ਅਤੇ ਮਹਿਲਾ ਥਾਣਾ, ਪਾਵਰ ਹਾਊਸ ਰੋਡ ਅਤੇ ਮਾਲ ਰੋਡ ਦੀਆਂ ਤਸਵੀਰਾਂ, ਨਾਲ ਨਾਲ ਜਿਹੜੀ ਗੱਡੀਆਂ ਦੀ ਜਾਂ ਪੈਦਲਾਂ ਦੀ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਲੋਕਾਂ ਨੂੰ ਕਿਵੇਂ ਰਿਕਸ਼ਿਆਂ ਤੋਂ ਦੀ ਚੜ੍ਹ ਚੜ੍ਹ ਕੇ ਜਿਹੜੇ ਰਸਤੇ ਪਾਸ ਕੀਤੇ ਆ, ਕਿਉਂਕਿ ਗੱਡੀਆਂ ਵੀ ਬੰਦ ਹੋ ਜਾਂਦੀਆਂ। ਸੋ ਪ੍ਰਸ਼ਾਸਨ ਦੀ ਜਿਹੜੀ ਇਹ ਪਹਿਲੀ ਬਾਰਿਸ਼ ਨੂੰ ਜੇ ਆਪਾਂ ਕਹਿ ਦਈਏ ਪੋਲ ਖੋਲ ਕੇ ਰੱਖ ਦਿੱਤੀ ਆ। ਪ੍ਰਸ਼ਾਸਨ ਨੂੰ ਲੋਕਾਂ ਨੇ ਵੀ ਬੇਨਤੀ ਕੀਤੀ ਆ, ਭਾਵੇਂ ਕਿ ਕਿਸਾਨੀ ਦੀ ਗੱਲ ਕੀਤੀ ਜਾਵੇ ਤਾਂ ਕਿਸਾਨੀ ਤੇ ਇੱਕ ਵਰਦਾਨ ਸਾਬਤ ਹੋਇਆ। ਕਿਸਾਨਾਂ ਵੱਲੋਂ ਵੀ ਵੱਖ-ਵੱਖ ਲੋਕਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਜਿਹੜੀ ਬਿਜਲੀ ਦੇ ਵਾਅਦੇ ਕੀਤੇ ਜਾਂਦੇ ਸੀ, ਦੂਸਰੇ ਪਾਸੇ ਨਹਿਰਾਂ ਕੱਸੀਆਂ ਦੇ ਵਿੱਚ ਪਾਣੀ ਦੀ ਗੱਲਬਾਤ ਕੀਤੀ ਜਾਂਦੀ ਸੀ, ਪਰ ਪਾਣੀ ਦੀ ਸਮੱਸਿਆ ਕਾਰਨ ਤੇ ਗਰਮੀ ਕਾਰਨ ਜਿਹੜਾ ਕਿਸਾਨੀ ਦਾ ਬਹੁਤ ਬੁਰਾ ਹਾਲ ਸੀ, ਪਰ ਉਹਨਾਂ ਵਾਸਤੇ ਇੱਕ ਤਰ੍ਹਾਂ ਦੀ ਜਿਹੜੀ ਬਾਰਿਸ਼ ਆ ਇਹ ਵਰਦਾਨ ਸਾਬਤ ਹੋਈ ਆ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਜਿੱਥੇ ਸਰਕਾਰ ਸਾਡੀ ਨਹੀਂ ਸੁਣ ਰਹੀ ਸੀ, ਪਰ ਉਹ ਰੱਬ ਨੇ, ਪ੍ਰਮਾਤਮਾ ਨੇ ਸਾਡੀ ਸੁਣੀ ਆ ਤੇ ਬਾਰਿਸ਼ ਕਾਰਨ ਜਿਹੜੀ ਕਿ ਕਿਸਾਨੀ ਨੂੰ ਰਾਹਤ ਮਿਲੀ ਆ। ਦੂਸਰੇ ਪਾਸੇ ਬਠਿੰਡਾ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਲੋਕਾਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਗੱਡੀਆਂ ਦਾ ਨੁਕਸਾਨ ਹੋ ਰਿਹਾ, ਪਾਣੀ ਦੇ ਵਿੱਚ ਦੀ ਡਿਊਟੀਆਂ ਤੇ ਜਾਣਾ ਪੈ ਰਿਹਾ, ਮੋਟਰ ਵਹੀਕਲਾਂ ਦਾ ਵੀ ਜਿੱਥੇ ਨੁਕਸਾਨ ਹੋ ਰਿਹਾ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਜਿਹੜੀ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਵੀ ਆਉਣ ਵਾਲੇ ਦਿਨਾਂ ਵਿੱਚ ਇਸ ਤਰ੍ਹਾਂ ਦੀ ਸਮੱਸਿਆ ਨਾ ਆਵੇ। ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਪ੍ਰਸ਼ਾਸਨ ਆ, ਇਹ ਜਿਹੜੀ ਬਾਰਿਸ਼ ਆ, ਕਿਉਂਕਿ ਹੁਣ ਲੱਗਦਾ ਵਾ ਜਿਹੜੀ ਮੌਸਮ ਵਿਭਾਗ ਵੱਲੋਂ ਕਿਹਾ ਵੀ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਲਗਾਤਾਰ ਪੈ ਸਕਦੀ ਹੈ, ਤੇ ਪ੍ਰਸ਼ਾਸਨ ਵੱਲੋਂ ਇਹ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ। ਤੁਹਾਨੂੰ ਜਿਹੜੀਆਂ ਏਰੀਏ ਦੱਸੇ ਉਹਨਾਂ ਦੀਆਂ ਨਾਲ ਨਾਲ ਤਸਵੀਰਾਂ ਵੀ ਦਿਖਾ ਰਹੇ ਹਾਂ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।
ਵਿੱਚ ਕੀ ਨਾਮ?
ਮੇਰਾ ਨਾਮ ਰੇਸ਼ਮ ਸਿੰਘ ਜਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ।
ਜਿਵੇਂ 2 ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ, ਇਹਦਾ ਕੀ ਕਿਸਾਨਾਂ ਲਈ ਫਾਇਦਾ ਤੇ ਜਾਂ ਨੁਕਸਾਨ?
ਦੇਖੋ, ਜਿਹੜਾ ਮੀਂਹ ਦੀ ਗੱਲ ਕਰੀਏ, ਪਿਛਲੇ ਦਿਨਾਂ ਦੇ ਵਿੱਚ ਬਹੁਤ ਬੁਰਾ ਹਾਲ ਸੀ। ਨਾ ਨਹਿਰੀ ਪਾਣੀ, ਨਾ ਟਿਊਬਵੈੱਲਾਂ ਦਾ ਪਾਣੀ, ਝੋਨੇ ਦਾ ਜਿਹੜਾ ਸੀਗਾ ਸੁੱਕ ਕੇ ਬਰਬਾਦ ਹੋਣੀ ਫਸਲ, ਕਿਸਾਨ ਵਾਹ ਰਹੇ ਸੀ, ਨਵੀਂ ਫਸਲ ਬੀਜਣੀ, ਨਾ ਲਾਈਟ ਸੀ, ਜਿਸ ਕਰਕੇ 2 ਦਿਨਾਂ ਦਾ ਜਿਹੜਾ ਮੀਂਹ ਪਿਆ, ਜੇ ਕਹਿ ਲਈਏ ਅੱਜ ਬਹੁਤ ਜ਼ਿਆਦਾ ਮੀਂਹ ਪਿਆ, ਇਹ ਤੋਂ ਕਿਸਾਨਾਂ ਨੂੰ ਬਹੁਤ ਰਾਹਤ ਮਿਲੀ ਆ, ਕਿਉਂਕਿ ਜਿੱਥੇ ਸਾਡੀਆਂ ਸਬਜ਼ੀਆਂ, ਭਾਜੀਆਂ, ਨਰਮਾ, ਝੋਨਾ ਹੋਵੇ, ਹਰ ਇੱਕ ਫਸਲ ਨੂੰ ਬਹੁਤ ਲਾਭ ਆ। ਕਿਉਂ ਲਾਈਟ ਮਿਲਦੀ ਨਹੀਂ ਸੀ, ਬਹੁਤੇ ਕਿਸਾਨਾਂ ਦਾ ਝੋਨਾ ਬੀਜਣ ਵਾਲਾ ਪਿਆ ਸੀ, ਜਿਹੜਾ ਕਿ ਰੱਬ ਦੀ ਕਿਰਪਾ ਹੋ ਗਈ, ਮਿਹਰਬਾਨ ਹੋ ਗਈ, ਝੋਨਾ ਹੀ ਬੀਜੂ, ਜਿਹੜਾ ਮੱਚਦਾ ਸੀ ਉਹਨੂੰ ਵੀ ਰਾਹਤ ਮਿਲੂ। ਜਿਵੇਂ ਨਰਮੇ ਦੀ ਗੱਲ ਕਰੀਏ, ਸੁੰਡੀ ਚਿੱਟੀ ਜਾਂ ਗੁਲਾਬੀ ਪੈ ਰਹੀ ਸੀ, ਉਹ ਤੋਂ ਫਸਲ ਉਹ ਵੀ ਬਰਬਾਦ ਹੋਣ ਜਾ ਰਹੀ ਸੀ, ਪਰ ਉਹਨੂੰ ਵੀ ਆ ਮੀਂਹ ਤੋਂ, ਸੁੰਡੀ ਤੋਂ ਨਰਮੇ ਨੂੰ ਵੀ ਰਾਹਤ ਮਿਲੂ। ਜੇ ਕਹਿਣਾ ਹੋਵੇ ਸਾਰੀਆਂ ਫਸਲਾਂ ਲਈ ਇੱਕ ਵਰਦਾਨ ਆ, ਅੰਮ੍ਰਿਤ ਆ ਜਿਹੜਾ ਮੀਂਹ ਪਿਆ ਕੁਦਰਤ ਨੇ ਪਾਇਆ, ਇਹ ਫਸਲਾਂ ਲਈ, ਆਮ ਪਬਲਿਕ ਲਈ ਬਹੁਤ ਲਾਹੇਵੰਦ ਆ, ਬਹੁਤ ਫਾਇਦਾ ਹੈ ਮੀਂਹ ਦਾ।
ਜਿਵੇਂ ਫਸਲਾਂ ਲਈ ਜਾਂ ਇਨਸਾਨੀਅਤ ਲਈ ਤਾਂ ਬਹੁਤ ਫਾਇਦੇਦਾਇਕ ਹੈ ਜੀ, ਪੰਛੀਆਂ ਲਈ, ਜਾਨਵਰਾਂ ਲਈ, ਪਰ ਜਿਹੜਾ ਸ਼ਹਿਰ ਹੈਗਾ, ਸ਼ਹਿਰ ਦਾ ਬੁਰਾ ਹਾਲ ਹੋ ਗਿਆ ਤੇ ਜਿਹੜੀਆਂ ਸਰਕਾਰਾਂ ਨੇ ਉਹੀ ਕਹਿੰਦੀਆਂ ਅਸੀਂ ਵਿਕਾਸ ਕੀਤਾ, ਪਰ ਇੱਥੋਂ ਦਾ ਪਾਣੀ ਨਹੀਂ ਹਜੇ ਤੱਕ ਨਿਕਲਿਆ।
ਦੇਖੋ, ਜਿਹੜੀ ਗੱਲ ਆ ਸ਼ਹਿਰਾਂ ਦੀ ਸੀਵਰੇਜ, ਉਹ ਬਹੁਤ ਮਾੜਾ ਬੁਰਾ ਹਾਲ ਆ, ਕਿਉਂਕਿ ਇੱਥੋਂ ਦੇ ਐਮਸੀ ਕਹਿ ਲਈਏ, ਇੱਥੋਂ ਦੇ ਜਿਹੜੇ ਰਾਜਨੀਤਿਕ ਲੋਕ ਪਾਰਟੀਆਂ ਨਾਲ ਜੁੜੇ ਨੇ, ਅੱਜ ਤੱਕ ਜੇ ਕਹਿ ਲਈਏ ਉਹਨਾਂ ਨੇ ਟੇਢੇ ਵਿੰਗੇ ਢੰਗ ਨਾਲ ਆਪਦੇ ਘਰ, ਆਪਦੇ ਢਿੱਡ ਹੀ ਭਰੇ ਨੇ, ਪਰ ਸ਼ਹਿਰ ਵਾਸੀਆਂ ਲਈ ਸੀਵਰੇਜ ਦਾ ਕੋਈ ਪ੍ਰਬੰਧ ਨਹੀਂ। ਜਿਵੇਂ ਬਠਿੰਡੇ ਦੇ ਵਿੱਚ ਸਾਡੇ ਅਸੀਂ ਵੱਖ-ਵੱਖ ਪਿੰਡਾਂ ਰਾਹੀਂ, ਵੱਖ-ਵੱਖ ਮੁਹੱਲਿਆਂ ਰਾਹੀਂ ਹੋ ਕੇ ਆਏ ਆ, ਬਹੁਤ ਬੁਰਾ ਹਾਲ ਸੀ। ਸਾਡੀਆਂ ਵੀ ਬਹੁਤ ਗੱਡੀਆਂ ਬੰਦ, ਬਹੁਤ ਗੱਡੀਆਂ ਖਰਾਬ, ਮੋਟਰਸਾਈਕਲਾਂ ਦਾ ਵੀ ਬੁਰਾ ਹਾਲ, ਜਿਸ ਕਰਕੇ ਅਸੀਂ ਮਾਰਚ ਰੱਖਿਆ ਸੀ ਚਿਲਡਰਨ ਪਾਰਕ ਤੋਂ ਅੱਡੇ ਕੰਨੀ ਹੋਣ ਦਾ। ਚਿਲਡਰਨ ਪਾਰਕ ਡੀਸੀ ਆਸੇ-ਪਾਸੇ ਬਹੁਤ ਬੁਰਾ ਹਾਲ ਆ, ਜਿਹੜਾ ਅਸੀਂ ਮਜਬੂਰੀ ਵਸ ਇਹ ਸੜਕ ਤੇ ਥੋੜਾ ਜਿਹਾ ਮਾਰਚ ਕਰਕੇ ਡੀਸੀ ਅੱਗੇ ਕਰਿਆ। ਜੇ ਗੱਲ ਕਰੀਏ ਸ਼ਹਿਰਾਂ ਦੀ, ਸੀਵਰੇਜ ਦੀ, ਜਿੱਥੇ ਸਿਸਟਮ ਗੰਧਲਿਆ ਹੋਇਆ ਨਹੀਂ ਪੂਰਾ, ਉਹ ਵਿਚਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਜੀਣਾ ਦੁੱਭਰ ਕੀਤਾ ਹੋਇਆ ਪਾਣੀ ਦਾ। ਅਸੀਂ ਮੰਗ ਕਰਾਂਗੇ ਤੁਹਾਡੇ ਮਾਧਿਅਮ ਰਾਹੀਂ ਕਿ ਸਰਕਾਰਾਂ ਜ਼ਰੂਰ ਸ਼ਹਿਰ ਵਾਸੀਆਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਪਾਣੀ ਨਹੀਂ ਲੰਘਦਾ, ਸੀਵਰੇਜ ਬੰਦ ਨੇ, ਉਹਨਾਂ ਨੂੰ ਛੇਤੀ ਚਾਲੂ ਕਰਕੇ ਸ਼ਹਿਰ ਵਾਸੀਆਂ ਨੂੰ ਰਾਹਤ ਦਿਵਾਵੇ।
ਜੇ ਅੱਜ ਦੇਖਿਆ ਗਿਆ ਤਾਂ ਐਂਬੂਲੈਂਸਾਂ ਵੀ ਫਸ ਗਈਆਂ ਹੋਈਆਂ ਸੀ, ਜਿੱਥੇ ਕਿ ਮਰੀਜ਼ ਫਸੇ ਗਏ। ਖਬਰ ਸੁਣ ਕੇ।
ਦੇਖੋ, ਇਹ ਮਾੜਾ ਹਾਲ ਸੀ। ਐਂਬੂਲੈਂਸਾਂ, ਕੋਈ ਮਰੀਜ਼ ਐਮਰਜੈਂਸੀ ਆ ਵਿਚਾਰਾ, ਹਸਪਤਾਲ ਚ ਲਿਜਾਣਾ, ਪਰ ਗੱਡੀ ਬੰਦ ਹੋ ਗਈ ਜਾਂ ਜਾਮ ਲੱਗ ਗਿਆ। ਇਸ ਕਰਕੇ ਕਹਿ ਲਈਏ ਸਾਰਾ ਮਾੜਾ ਹਾਲ ਆ। ਨਾ ਤਾਂ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਦੇਖ ਰਿਹਾ, ਨਾ ਇੱਥੋਂ ਦੀਆਂ ਕਮੇਟੀਆਂ ਵਾਲੀਆਂ ਮਿਊਨਿਸਪੈਲਟੀਆਂ ਉਹ ਦੇਖ ਰਹੀਆਂ ਨੇ। ਸਾਰੇ ਜੇ ਕਹਿ ਲਈਏ ਤਾਹਾਂ ਤੋਂ ਗਰਾਂਟਾਂ ਵੱਲ ਝਾਕ ਰਹੇ ਨੇ ਵੀ ਸਾਡੇ ਗੀਜੇ ਭਰ ਦੇਣ। ਲੋਕ ਜਿਹੜੇ ਮਰਦੇ ਨੇ ਮਰੀ ਜਾਣ ਦੇ, ਸੀਵਰੇਜ ਨਾਲ ਔਖੇ ਹੁੰਦੇ ਨੇ ਹੋਈ ਜਾਣ ਦੇ, ਪਰ ਇੱਕ ਨਾ ਇੱਕ ਦਿਨ ਸਾਡੇ ਲੋਕਾਂ ਨੂੰ ਇਕੱਠੇ ਹੋ ਕੇ ਆਪਦੀ ਆਵਾਜ਼ ਆਪ ਚੁੱਕਣੀ ਪਊ, ਆਪਦੇ ਕੰਮ ਨੇ ਜਿਹੜੇ ਆਪ ਕਰਵਾਉਣ ਲਈ ਮਜਬੂਰ ਹੋਣਾ ਪੈਣਾ। ਕੋਈ ਬਹੁਤੀ ਝਾਕ ਨਹੀਂ ਸਰਕਾਰਾਂ ਤੋਂ ਨਾ ਕਮੇਟੀਆਂ ਤੋਂ।
ਇੱਥੋਂ ਦੀ ਇੱਕ ਕੰਪਨੀ ਨੂੰ ਠੇਕਾ ਦਿੱਤਾ ਗਿਆ ਸੀਵਰੇਜ ਦਾ। ਇਸ ਵਾਰ ਉਹਨਾਂ ਨੇ ਕਿਸੇ ਸੀਵਰੇਜ ਦੀ ਸਫਾਈ ਵੀ ਨਹੀਂ ਕਰੀ, ਜਿਸ ਕਾਰਨ ਬੁਰਾ ਹਾਲ ਹੋ ਗਿਆ ਇਸ ਵਾਰ।
ਦੇਖੋ, ਕੰਪਨੀਆਂ ਨੇ ਕਰਨੀ ਆ। ਪਹਿਲੀ ਗੱਲ ਆ ਸਾਡੀ ਸਰਕਾਰ ਦਾ ਫਰਜ਼ ਬਣਦਾ, ਕਿਸੇ ਕੰਪਨੀ ਨੂੰ ਕਿਉਂ ਠੇਕਾ ਦਿੰਦੀ ਹੈ? ਸਰਕਾਰ ਕੋਲੇ ਕੀ ਮੁਲਾਜ਼ਮ ਨਹੀਂ? ਮੁਲਾਜ਼ਮਾਂ ਨੂੰ ਤਨਖਾਹ ਨਹੀਂ ਦਿੰਦੀ? ਉਹ ਕਿਉਂ ਨਹੀਂ ਕੰਮ ਕਰਦੇ? ਜੇਕਰ ਕੋਈ ਕੰਪਨੀ ਠੇਕਾ ਲੈਂਦੀ ਹੈ, ਉਹਦੇ ਸੱਚਮੁੱਚ ਫਰਜ਼ ਬਣਦਾ ਵੀ ਸ਼ਹਿਰ ਵਾਸੀਆਂ ਨੂੰ ਵਧੀਆ ਜੀਵਨ ਬਤੀਤ ਕਰਨ ਲਈ ਸੜਕਾਂ, ਸੀਵਰੇਜ ਬਿਲਕੁਲ ਓਕੇ ਹੋਣੇ ਚਾਹੀਦੇ ਨੇ। ਜੇਕਰ ਜ਼ਿਆਦਾ ਬਾਰਿਸ਼ ਪੈਂਦੀ ਆ ਤਾਂ ਕੋਈ ਵੀ ਸੜਕ ਬਲੌਕ ਜਾਂ ਰਾਹ ਨਹੀਂ ਹੋਣਾ ਚਾਹੀਦਾ, ਇਹ ਕੰਪਨੀ ਦਾ ਫਰਜ਼ ਬਣਦਾ। ਪਰ ਮੈਂ ਫੇਰ ਕਹੂੰ, ਸਾਡਾ ਜਿਹੜਾ ਸਿਸਟਮ ਆ ਪੰਜਾਬ ਦਾ, ਇੰਨਾ ਗੰਧਲ ਗਿਆ, ਇੰਨਾ ਗੰਧਲ ਗਿਆ ਕਿ ਕਿਸੇ ਦੇ ਵੱਸ ਦਾ ਰੋਗ ਨਹੀਂ। ਜੇ ਇਕੱਠੇ ਹੋ ਜਾਂਗੇ ਅਸੀਂ ਤਾਂ ਧੌਣ ਤੇ ਗੋਡਾ ਧਰ ਕੇ ਹਰ ਇੱਕ ਕੰਮ ਕਰਵਾ ਲਾਂਗੇ, ਨਹੀਂ ਇਹਨਾਂ ਨੇ ਐਵੇਂ ਜਿੱਕਰੀ ਸਾਨੂੰ ਉਲਝਾ ਕੇ ਰੱਖਣਾ ਤੇ ਰੱਖੇ ਹੋਏ।
ਕੀ ਨਾਮ?
ਮੈਂ ਅਮਰਜੀਤ ਕੌਰ, ਬਠਿੰਡਾ, ਬੀਕੇਯੂ ਏਕਤਾ ਸਿੱਧੂਪੁਰ ਜ਼ਿਲ੍ਹਾ ਆਗੂ।
ਜਿਵੇਂ 2 ਦਿਨਾਂ ਤੋਂ ਆਪਣੇ ਮੀਂਹ ਪੈ ਰਿਹਾ ਹੈਗਾ ਤੇ ਬਹੁਤ ਗਰਮੀ ਵੀ ਸੀਗੀ, ਕਿੰਨੇ ਕੁ ਰਾਹਤ?
ਹਾਂਜੀ, ਵੈਸੇ ਬਠਿੰਡਾ 'ਚ ਤਾਂ ਜਿਵੇਂ ਅੱਜ ਮਾਰਨਿੰਗ ਟਾਈਮ ਤੋਂ ਹੀ ਹੋਈ ਆ ਬਾਰਿਸ਼, ਤੇ ਇਹਦਾ ਜਿਹੜਾ ਹੈਗਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਜਿਵੇਂ ਕਿ ਲਾਈਟ ਦਾ ਜਿਹੜਾ ਹੈਗਾ ਬਹੁਤ ਟਾਈਮ ਤੋਂ ਜਿਹੜੇ ਵੱਡੇ ਵੱਡੇ ਕੱਟ ਲੱਗ ਰਹੇ ਆ, ਤੇ ਸਾਡੇ ਜਿਹੜੇ ਕਿਸਾਨ ਵੀਰਾਂ ਨੇ ਕਾਫੀ ਥਾਵਾਂ ਤੇ ਧਰਨੇ ਲਾ ਕੇ ਵੀ ਜਿਹੜਾ ਲਾਈਟ ਛਡਵਾਈ ਤੇ ਪਾਣੀ ਜਿਹੜਾ ਝੋਨੇ ਨੂੰ ਲਾਇਆ। ਜਿਵੇਂ ਝੋਨੇ ਵਾਲੇ ਵਾਹਣ ਜਮਾਂ ਤਕਰੀਬਨ ਸੁੱਕੇ ਪਏ ਆ ਜਮਾਂ, ਤੇ ਇਹਦਾ ਸਾਨੂੰ ਬਹੁਤ ਸਾਰਾ ਜਿਹੜਾ ਫਾਇਦਾ ਹੋਇਆ। ਰੱਬ ਨੇ ਸਾਡੀ ਸੁਣ ਲਈ, ਸਰਕਾਰਾਂ ਤਾਂ ਸਾਡੀਆਂ ਨਹੀਂ ਸੁਣ ਰਹੀਆਂ, ਸਰਕਾਰ ਤਾਂ ਸਾਡੀ ਆਵਾਜ਼ ਬਿਲਕੁਲ ਵੀ ਨਹੀਂ ਸੁਣ ਰਹੀ, ਪਰ ਪਰਮਾਤਮਾ ਨੇ ਜਿਹੜੀ ਸਾਡੀ ਹੈਗੀ ਹੈ ਸੁਣੀ ਹੈ ਤੇ ਬਹੁਤ ਵਧੀਆ ਅੱਜ ਬਾਰਿਸ਼ ਹੈ ਤੇ ਇਹਦਾ ਸਾਨੂੰ ਬਹੁਤ ਜਿਹੜਾ ਫਾਇਦਾ ਸਾਡੇ ਖੇਤਾਂ ਦੇ ਵਿੱਚ ਵੀ ਸਾਨੂੰ ਹੋਇਆ ਤੇ ਸਾਨੂੰ ਵੀ ਗਰਮੀ ਤੋਂ ਜਿਹੜੀ ਰਾਹਤ ਮਿਲੀ ਹੈ।